ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ।
ਖੜ ਜਾ ਜੱਟ ਵੀ।
ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ, ਤੇ ਤੁਸੀਂ ਪਛਾਣ ਲਿਆ ਹੋਊਗਾ ਆਪਾਂ ਕਿੱਥੇ ਆ ਗਏ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆ ਗਏ ਜੀ ਕਾਲਿਆਂ ਵਾਲੀ, ਮੈਂ ਤੇ ਜਸ਼ਨ, ਕੰਮ ਸੀਗਾ ਸਾਨੂੰ ਤੇ ਬਸ ਅਸੀਂ ਹੁਣ ਆ ਕੇ ਬੈਠੇ ਆਂ। ਚਾਹ ਪਾਣੀ ਹਜੇ ਪੀਤਾ ਨਹੀਂ, ਹਨਾ ਇਹ ਕਿਤੋਂ ਇੰਨਾ ਲਿੱਸਾ ਹੋ ਗਿਆ ਕਿੱਥੇ ਤੂੰ ਕਿ ਕੱਦ ਵਾਲਾ ਕਰ ਗਿਆ,
ਹਮ, ਆਏ ਛੱਡੋ। ਡੋਲੇ ਬਣ ਗਏ।
ਡੌਲੇ ਬਣ ਗਏ।
ਓਹੋ, ਗੱਡੀ ਗਲਤ ਲੈ ਲਈ ਮੈਂ ਡਿਲੀਟ ਮਾਰ
ਤੇ ਲਓ ਜੀ, ਮਿਲੋ ਜੀ ਜਸ਼ਨ ਨੂੰ। ਜਸ਼ਨ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਜਸ਼ਨ ਆਪਣਾ ਬਣ ਗਿਆ ਜੀ ਘੜੀ ਅਲਟਰਾ ਵਾਚ। ਤੇ ਚਲੋ ਜੀ, ਪੀ ਲਈਏ ਚਾਹ ਪਾਣੀ, ਫਿਰ ਆਪਾਂ ਵੀਡੀਓ ਕਰਾਂਗੇ ਸਟਾਰਟ।
ਤੇ ਹੁਣ ਇੱਕ ਗੱਡੀ ਰਹਿ ਗਈ
ਲਓ ਜੀ, ਐਡਾ ਵਧੀਆ ਲੇਵਾ ਸੀ ਮੱਝ ਦਾ, ਜਮਾ ਹੀ ਐ ਹੋ ਗਈ, ਖਰਾਬ ਹੋ ਜਾਂਦਾ ਜਦੋਂ ਪਸ਼ੂ, ਤੁਹਾਨੂੰ ਪਤਾ ਟੱਕਰਾਂ ਲੈ ਕੇ ਆਉਂਦੀ ਹੈ ਹਨਾ। ਖੜ ਜਾ, ਕੀ ਹੈ? ਨੀਰਾ ਚਾਰਾ ਪਾ ਰੱਖਿਆ ਜੀ। ਦੇਖ ਦੇਖ ਮਾਰਦੀ ਕੌੜ ਹੋ ਗਈ, ਅੱਗੇ ਵਧੀਆ ਸੀ, ਇੰਨੀ ਮਾਰਦੀ ਨਹੀਂ ਸੀ ਜਮਾ ਵੀ। ਦੇਖਾਂਗੇ ਅੱਜ ਆਪਾਂ ਧਾਰ ਕੱਢ ਕੇ ਕੀ ਬੋਲਦੀ ਹੈ ਇਹ ਮੈਂਸ, ਕੀ ਬਣਦਾ। ਲਓ ਜੀ, ਕਾਲਿਆਂ ਨੇ ਆਉਣ ਤੋਂ ਬਾਅਦ ਬਸ ਆਹੀ ਚੀਜ਼ ਫਰਿੱਜ 'ਚ ਮੇਨ ਭਾਲਣੀ ਹੁੰਦੀ ਆ ਆਪਾਂ ਵੀ ਹੈ ਜਾਂ ਨਹੀਂ। ਪਾਣੀ ਆਪਾਂ ਥੋੜਾ ਹੋਰ ਪਾ ਦਈਏ, ਘੱਟ ਹੈ ਨਾ। ਜਸ਼ਨ, ਅੱਖਾਂ 'ਚ ਨਾ ਮਾਰ ਲਾਈਟ। ਤੇ
ਤੇ ਆਪਾਂ ਤੇ ਸਾਡੇ ਘ- ਇੱਕ ਵਾਰੀ ਸਾ- ਕਮਰੇ 'ਚ ਖੇਲੀ ਮੰਮੀ ਇੱਕ ਵਾਰੀ।
ਚੱਲਦੇ ਆਂ। ਤੇ ਲਓ ਜੀ, ਇੱਥੇ ਆਪਾਂ ਆਂਡੇ ਵਾਲੀ ਨਹੀਂ ਹੈ, ਮੈਂ ਆਂਡੇ ਵਾਲੀ ਨਹੀਂ ਹੈ ਤੇ ਨਾਲੇ ਮੈਂ ਦਾਲ ਧਰਦੀ ਐ ਦਲੀ ਮੂੰਗੀ ਦੀ ਹਰੀ ਦੀ। ਅਮਨ ਕਹਿੰਦੀ ਕੱਦੂ ਬਣਾਵਾਂ, ਨਹੀਂ ਮੈਂ ਕਿਹਾ ਮੂੰਗੀ ਖਾਵਾਂਗੇ ਅਸੀਂ। ਚਲ ਆਪਾਂ ਵਿਹਲੇ ਕੀ ਕਰਦੇ ਆਂ, ਆਪਾਂ ਦਾਲ ਬਣਾ ਲੈਣੇ, ਗੰਢੇ ਚੀਰਦੇ ਆਂ ਆਪਾਂ ਤੇ ਲਸਣ ਵਗੈਰਾ ਛਿਲਦੇ ਆਂ ਤੇ ਇੱਧਰ ਆਂਡੇ ਉਬਲ ਜਾਂਦੇ। ਥੋੜਾ ਪਾਣੀ ਹੋਰ ਪਾ ਦਈਏ ਥੋੜਾ। ਲਓ ਜੀ, ਆਪਾਂ ਬਣਾਉਣੇ ਆ ਹਰੀ ਮੂੰਗੀ ਦਲੀ ਹੋਈ ਤੇ ਆਪਾਂ ਗੰਢਿਆਂ ਦਾ ਤੇ ਥੋੜੀ ਜਿਹੀ ਲਸਣ ਚੀਰਦੀ ਸੀ ਮੈਂ, ਉਹਦਾ ਲਾਤਾ ਤੜਕਾ। ਜਸ਼ਨੇ, ਮੈਨੂੰ ਪਾਣੀ ਪਾ ਕੇ ਦੀ, ਇੱਥੇ ਡੋਲ ਵਿੱਚ ਪਾ ਦੇ ਕਿਤੇ, ਨਾਲੇ ਕੜਛੀ ਫੜਾ ਦੇ।
ਹੂੰ ਦੋ ਨੂੰ ਕੀ ਚ ਪਾਵਾਂ? ਕੀ ਚ ਪਾਵਾਂ?
ਉਹ ਪਿੱਛੇ ਭਾਂਡੇ ਪਏ ਰਸੋਈ 'ਚ, ਟੋਕਰੇ 'ਚ ਪਏ ਆ ਨਾ। ਕੜਛੀ ਵੀ ਫੜਾ ਦਿੰਦੇ, ਕੜਛੀ ਮੈਂ ਲੈ ਕੇ ਲੈ ਕੇ ਖੜੀ ਟੋਕਰੇ 'ਚ।
ਪਾਰਟੀ ਕਿੱਥੇ ਹੈ? ਅਸੀਂ ਆਲੇ ਪਾਣੀ ਵਿੱਚ ਪਾ ਦੇ ਇਹਦੇ, ਵਿੱਚ ਪਾ ਦੇ।
ਹਾਂ ਹਾਂ, ਲਓ ਜੀ, ਆਪਾਂ ਬਣਾਉਣੇ ਆ ਜੀ ਦਾਲ। ਨਹੀਂ ਬਸ ਬਸ। ਅਮਨ ਕਹਿੰਦੀ ਤੂੰ ਭੈਣੇ ਮਿਰਚਾਂ ਵੱਧ ਪਾਉਣੀਆਂ, ਦੇਖਦੇ ਆ।
ਬਾਲ ਤੇ
ਬਾਲ ਉਬਲ ਕੇ ਤੇਰੇ ਕੀ ਧਰਨਾ ਦੁੱਧ ਦਿੱਤਾ
ਆ ਦੇਖਿਆ ਕਰਦੇ।
ਰਣਵੀਰ ਨੂੰ ਤਾਂ ਪੁੱਛਣ ਵਾਲਾ ਆਪਦੇ, ਅਸੀਂ ਧਾਰ ਕੱਢ ਲਈਏ।
ਚੱਕੇ ਹੀ ਨਹੀਂ।
ਲੈ ਭੂਆ।
ਲਓ ਜੀ, ਆਪਾਂ ਬਣਾ ਲਈਏ ਦਾਲ, ਫੇਰ ਮਿਲਦੇ ਆ। ਤੇ ਜਵਾਕਾਂ ਨੇ ਨਾ ਹੁਣ ਇਹਨਾਂ ਨੇ ਆਪਦਾ ਫਰੂਟ ਚੀਰੀ ਬੈਠੇ, ਉਹ ਖਾਣੇ ਆ। ਤੇ ਇੱਧਰ ਆਪਣਾ ਮਤਲਬ ਆਂਡੇ ਉਬਲੀ ਜਾਂਦੇ ਆ।
ਅੱਜ ਭੂਆ ਨੇ ਦੱਸ ਹੀ ਦਿੱਤਾ, ਅੱਜ ਦੱਸਤਾ।
ਦੱਸਤਾ ਅੱਜ ਭੂਆ ਨੇ ਵੀ ਆਂਡੇ ਖਾਣਗੇ ਅੱਜ ਜਵਾਕ ਸਾਡੇ।
ਅੱਜ ਭੂਆ ਨੇ ਸ਼ਰਮ ਨਹੀਂ ਮੰਨੀ।
ਸ਼ਰਮ ਨਹੀਂ ਮੰਨੀ। ਚਲੋ ਜੀ, ਫੇਰ ਮਿਲਦੇ ਆ। ਲਓ ਜੀ, ਆਪਾਂ ਬਣਾਈਏ ਨੇ ਖੀਰ। ਅਮਨ ਨੇ ਧਾਰ ਰੱਖੀ ਹੈ ਤੇ ਮੈਂ ਉਹ ਮਿੱਠਾ ਪਾਤਾ ਥੋੜਾ ਜਿਹਾ। ਚਲ ਮੈਂ ਕਿਹਾ ਵਿਹਲੀ ਕੀ ਕਰਦੀ ਆ, ਮੈਂ ਕੰਮ ਕਰ ਲਈਏ ਕੋਈ। ਉਹ ਡੋਲਤੀ ਗੈਸ ਤੇ। ਲਓ ਜੀ, ਖੀਰ ਆਪਣੀ ਪਾਉਣੇ ਆ ਦਾਖਾਂ, ਫਿਰ ਦਿਖਾਵਾਂਗੇ ਤੁਹਾਨੂੰ। ਲਓ ਜੀ, ਖੀਰ ਵੀ ਬਣ ਗਈ ਆਪਣੀ ਤੇ ਦਾਲ ਆਪਣੀ ਬਣੀ ਪਈ ਹੈ। ਤੇ ਅਮਨ ਕਹਿੰਦੀ ਮੈਂ ਆਟਾ ਗੁੰਨਦੀ ਐ, ਤੇ ਮੱਝ ਦੀ ਧਾਰ ਕੱਢਣ ਲੱਗੇ ਖੜਦੀ ਨਹੀਂ ਸਾਡੇ ਤੋਂ, ਤਾਂ ਰਣਵੀਰ ਤੋਂ ਲੋਟ ਆਊਗੀ। ਵੈਸੇ ਮੈਂ ਮੱਝ ਦੇ ਟੀਕਾ ਲਾਤਾ ਸੀਗਾ ਹਨਾ, ਕਿਉਂਕਿ ਟੀਕਾ ਟੂਕਾ ਮੈਂ ਲਾ ਦਿੰਦੀ ਹਾਂ ਮੱਝ ਦੇ। ਤੇ ਮੈਂ ਚੁੱਪ ਕਰਕੇ ਤੁਰੀ ਗਈ ਤੁਰੀ ਗਈ, ਸਿਰੰਜ ਖਬੋ ਕੇ ਤੇ ਟੀਕਾ ਲਾਇਆ। ਮੈਂ ਦੁੱਧ ਵੀ ਲਾ ਲਿਆ ਉਹਨੇ, ਪਰ ਸਾਡੇ ਤੋਂ ਖੜਦੀ ਨਹੀਂ, ਕਿਉਂਕਿ ਇਹ ਲੱਤਾਂ ਮਾਰਦੀ ਐ ਇਸ ਤਰ੍ਹਾਂ ਜਿਵੇਂ ਕਿ ਗਾਂਆਂ ਮਾਰਦੀਆਂ ਹੁੰਦੀਆਂ ਛੜਾਂ। ਮੈਨੂੰ ਐਂ ਸੀ, ਮੈਂ ਕਿਹਾ ਉਹਦੇ ਜਵਾਕ ਦੇ ਆਉਣ ਤੋਂ ਪਹਿਲਾਂ ਮੈਂ ਧਾਰ ਕੱਢ ਲੂੰਗੀ। ਤੇ ਅਮਨ ਮੂਹਰੇ ਖੜ ਗਈ ਸੀ, ਚਾਟ ਵਗੈਰਾ ਪਾਇਆ, ਪਰ ਖੜੀ ਨਹੀਂ ਸਾਡੇ ਤੋਂ, ਮਿਲਦੀ ਨਹੀਂ ਹਨਾ। ਮੈਂ ਹੁਣ ਰਣਵੀਰ ਆਊਗਾ ਧਾਰ ਕੱਢੂ। ਦੁੱਧ ਲਾ ਰੱਖਿਆ ਨੇ ਵਧੀਆ। ਤੇ ਐਂ ਹੀ ਹੁੰਦਾ ਜੀ ਜਦੋਂ ਮੈਸਾਂ ਖਰਾਬ ਹੋ ਜਾਂਦੀਆਂ, ਕਾਹਨੂੰ ਹਿਸਾਬ ਚ ਆਉਂਦੀਆਂ। ਹਜੇ ਗਾਂਆਂ ਚਾਟ ਪਾਏ ਤੋਂ ਲੋਟ ਆ ਜਾਂਦੀਆਂ, ਨਿਆਣਾ ਪਾਏ ਤੋਂ ਗਾਂ ਹੀ ਲੋਟ ਆ ਜਾਂਦੀ ਹੈ, ਪਰ ਮੱਝ ਕਦੇ ਵੀ ਜਿਹੜੀ ਐ ਹਨਾ ਮਤਲਬ ਖਰਾਬ ਹੋ ਜਾਂਦਾ, ਸੂਆ ਕਹਿੰਦੇ ਹੁੰਦੇ ਆ, ਮੱਝ ਕਦੇ ਵੀ ਲੋਟ ਨਹੀਂ ਆਉਂਦੀ। ਤੇ ਉਹ ਮੈਂ ਅੱਜ ਦੇਖ ਲਿਆ ਹਨਾ। ਤੇ ਬੜੀਆਂ ਫਿਰ ਇਹਨੇ ਪੂਰੀਆਂ ਲੱਤਾਂ ਮਾਰੀਆਂ, ਪਰ ਮੈਂ ਬੈਠੀ ਰਹੀ ਥੱਲੇ ਹਨਾ ਮੱਝ ਦੇ। ਮੈਂ ਕਿਹਾ ਵੀ ਮੈਂ ਧਾਰ ਕੱਢਣੀ ਹੈ, ਮੈਂ ਕਿਹਾ ਮੈਨੂੰ ਆਇਆ ਮੈਂ ਚੋਲਾ ਇਹਨੂੰ। ਮੈਂ ਅਮਨ ਨੂੰ ਆਖਾਂ, ਮੈਂ ਕਿਹਾ ਮੇਰਾ ਜੀ ਕਰਦਾ ਮੈਂ ਚੋਲਾ ਹਨਾ ਅਮਨ। ਮੈਂ ਕਿਹਾ ਮੈਂ ਚੋਣੀ ਆ ਨਾ, ਮੇਰਾ ਐਂ ਜੀ ਕਰਦਾ, ਮੈਂ ਕਿਹਾ ਮੈਂ ਇਹਦੀ ਧਾਰ ਕੱਢ ਲਾਂ। ਤੇ ਮੈਂ ਕਿਹਾ ਜਵਾਕ ਦੇ ਆਉਣ ਤੋਂ ਪਹਿਲਾਂ ਧਾਰ ਵਾਲਾ ਕੰਮ ਨਿਬੜ ਜੇ, ਹੁਣ ਵਿਚਾਰਾ ਆਊਗਾ ਆਪ ਧਾਰ ਕੱਢੂਗਾ। ਕੋਸ਼ਿਸ਼ ਬਹੁਤ ਕਰੀ, ਟੀਕਾ ਵੀ ਲਾ ਲਿਆ ਸੀਗਾ ਮੈਂ। ਵੈਸੇ ਮੈਂ ਕਦੇ ਟੀਕਾ ਨਹੀਂ ਲਾਇਆ ਮੈਸਾਂ ਦੇ, ਅੱਜ ਮੈਂ ਰਣਵੀਰ ਦੀ ਮੈਸ ਦੇ ਦੇ ਲਾਤਾ ਟੀਕਾ। ਤੇ ਵੈਸੇ ਕੰਮ ਕੁੰਮ ਸਾਰੇ ਕਰ ਲੈਂਦੇ ਆ, ਬੰਦੇ ਵਾਲੇ ਕੰਮ ਥੋੜ੍ਹਾ ਜਿਹਾ ਮੈਨੂੰ ਵੱਧ ਸ਼ੌਂਕ ਹੈ, ਬੁੜੀਆਂ ਵਾਲੇ ਕੰਮ ਥੋੜ੍ਹਾ ਜਿਹਾ ਮੈਂ ਘੱਟ ਕਰਦੀ ਹਾਂ। ਤੇ ਬੰਦਿਆਂ ਵਾਲਾ ਤਾਂ ਕੋਈ ਵੀ ਕੰਮ ਹੈ, ਕੋਈ ਮੈਨੂੰ ਕਹਦੇ ਹਰਾ ਵੱਢ ਲਿਆ ਪੰਡ ਭਰ ਕੇ, ਉਹ ਵੀ ਵੱਢ ਲਿਆਉਂਗੀ। ਕੋਈ ਮੈਨੂੰ ਕਹਦੇ ਨੱਕਾ ਮੋੜਨਾ, ਉਹ ਵੀ ਮੋੜ ਲਿਆਉਂਗੀ, ਮੋੜ ਆਉਂਗੀ ਸੌਰੀ। ਤੇ ਕੋਈ ਮੈਨੂੰ ਕਹਦੇ ਮੈਂ ਥੱਲੇ ਰੇਤਾ ਸੁੱਟਣ ਲੱਗ ਜਾ, ਉਹ ਮੈਂ ਕਮਲੇ ਵਾਂਗੂ ਸਿੱਟੀ ਜਾਊਂਗੀ। ਤੇ ਬਾਕੀ ਇਹ ਪਰਵਰਿਸ਼ ਹੈ ਨਾ ਜਿਹੜੀ ਸ਼ੁਰੂ ਤੋਂ ਹੋਈ ਹੈ ਵੀ ਮਤਲਬ ਰਣਵੀਰ ਛੋਟਾ ਸੀ, ਲਖਵੀਰ ਛੋਟੀ ਸੀ, ਤਾਂ ਮਤਲਬ ਜ਼ਿੰਮੇਵਾਰੀ ਸਾਰੀ ਖੇਤਾਂ ਬੰਨੇ ਦਾ ਸਾਰਾ ਹੀ ਕੰਮ ਜ਼ਿੰਮੇਵਾਰੀ ਸੰਭਾਲਣੀ ਮੇਰੇ 'ਤੇ ਸੀਗੀ। ਉਹੀ ਬਸ ਮੇਰਾ ਤੱਤ ਭਰਿਆ ਹੋਇਆ। ਤਾਂ ਮੈਨੂੰ ਓਡਾ ਐਂ ਲੱਗਦਾ ਵੀ ਜਿਹੜੇ ਬੰਦੇ ਵਾਲੇ ਕੰਮ ਆ ਉਹ ਵੀ ਮੈਂ ਕਰਾਂ, ਕਿਤੇ ਮੇਰੇ ਕੰਮ ਰਹਿ ਨਾ ਜਾਣ। ਇਸ ਕਰਕੇ ਮੈਂ ਸਾਰੀ ਜ਼ਿੰਮੇਵਾਰੀ ਸਾਂਭ ਲੈਂਦੀ ਹਾਂ, ਕਿਉਂਕਿ ਇਸ ਘਰੇ ਵੀ ਮੇਰੇ 'ਤੇ ਸਾਰੀ ਜ਼ਿੰਮੇਵਾਰੀ ਸੀਗੀ। ਤੇ ਬਾਕੀ ਮੈਂ ਸਪੈਸ਼ਲ ਚੀਜ਼ ਤੁਹਾਨੂੰ ਹੈ ਨਾ ਕਹਿਣੀ ਇੱਕ।
ਬੈਠਦੇ ਹਾਂ ਆਪਾਂ ਇੱਥੇ। ਤੇ ਸਪੈਸ਼ਲ ਚੀਜ਼ ਇਹ ਹੈ ਵੀ ਅੰਮ੍ਰਿਤ ਕੌਰ ਹਨਾ ਭੈਣ ਹੈ, ਤੇ ਉਹਨੇ ਸਿਰਫ ਭੈਣ ਨੇ ਲਖਵੀਰ ਵਾਲੇ ਬਲੌਗ ਥੱਲੇ ਜਾ ਕੇ ਸਿਰਫ ਇਹ ਗੱਲ ਕਹੀ ਸੀ ਵੀ ਤੁਸੀਂ ਰਮਨ ਤੋਂ ਚਾਰ ਪੰਜ ਦਿਨ ਨਰਮਾ ਚੁਕਾ ਲਿਆ, ਵੀ ਕਿਸੇ ਦਾ ਵੀ ਮਿਹਨਤ ਦਾ ਹੱਕ ਨਹੀਂ ਰੱਖਦੇ ਹੁੰਦੇ। ਭੈਣ ਕਿਹਾ ਉਹਨੇ ਲਖਵੀਰ ਨੂੰ, ਜਾ ਕੇ ਬਲੌਗ ਕਮੈਂਟ ਚੈੱਕ ਕਰੋ, ਠੀਕ ਹੈ, ਵੀ ਲਖ ਵੀ ਭੈਣੇ ਸ਼ਾਇਦ ਲਖਵੀਰ ਭੈਣੇ ਵੀ ਰਮਨ ਤੋਂ ਤੁਸੀਂ ਚਾਰ ਪੰਜ ਦਿਨ ਨਰਮਾ ਚੁਕਾਇਆ ਹਨਾ, ਉਹਨੇ ਵਿਚਾਰੇ ਨੇ ਮਿਹਨਤ ਕਰੀ ਚਾਰ ਪੰਜ ਦਿਨ, ਵੀ ਤੁਸੀਂ ਹਨਾ ਉਹਦਾ ਬਣਦਾ ਹੱਕ ਦੇ ਦਿੰਦੇ, ਇਹੀ ਗੱਲ ਕਹੀ ਹੈ ਹਨਾ। ਤੇ ਪਰ ਤੁਸੀਂ ਸਾਰਿਆਂ ਨੇ ਕਿੰਨਾ ਉਹਨੂੰ ਭੈਣ ਨੂੰ ਕਿੰਨਾ ਗਲਤ ਬੋਲਿਆ, ਠੀਕ ਹੈ। ਤੁਸੀਂ ਲਖਵੀਰ ਵਾਸਤੇ ਸਟੈਂਡ ਲਿਆ ਹਨਾ। ਮੈਨੂੰ ਦੋ ਦਿਨ ਮੇਰੇ ਬਲੌਗ ਥੱਲੇ ਦੋ ਭੈਣਾਂ ਇੰਨੇ ਕੁ ਜ਼ਿਆਦਾ ਬੈਡ ਕਮੈਂਟ ਕਰੀ ਗਈਆਂ, ਠੀਕ ਹੈ, ਤੁਸੀਂ ਕੋਈ ਨਹੀਂ ਬੋਲੇ ਮੇਰੇ ਵਾਸਤੇ ਹਨਾ। ਜੇ ਇਹ ਅੰਮ੍ਰਿਤ ਭੈਣ ਨੇ ਮੇਰੇ ਵਾਸਤੇ ਸਟੈਂਡ ਲੈ ਲਿਆ ਹਨਾ, ਤੁਸੀਂ ਸਾਰੇ ਜਣੇ ਨੇ ਇੰਨੇ ਇੰਨੇ ਬੈਡ ਕਮੈਂਟ ਕਰੇ ਇਹਨਾਂ ਵਾਸਤੇ। ਇਹਨਾਂ ਨੇ ਕੀ ਗਲਤ ਕਿਹਾ ਇਹਦੇ 'ਚ, ਠੀਕ ਹੈ? ਇਹਨਾਂ ਨੇ ਇਹੀ ਗੱਲ ਕਹੀ ਵੀ ਜਦੋਂ ਕੋਈ ਵੀ ਬੰਦਾ ਮਿਹਨਤ ਕਰਦਾ ਉਹਦਾ ਮਿਹਨਤ ਦਾ ਹੱਕ ਨਹੀਂ ਰੱਖ ਦਿੰਦੇ। ਇਹ 'ਚ ਕੋਈ ਗਲਤ ਗੱਲ ਕਹੀ ਹੈ? ਚਲੋ ਉਹਨਾਂ ਨੇ ਕਹਿ ਤਾ। ਜਦੋਂ ਆਪਾਂ ਬਲੌਗਿੰਗ ਕਰਨ ਲੱਗ ਗਏ, ਇਹਦਾ ਬਲੌਗਿੰਗ ਦਾ ਮਤਲਬ ਹੁੰਦਾ ਹਰ ਇੱਕ ਚੀਜ਼ ਸ਼ੇਅਰ ਕਰਨੀ, ਠੀਕ ਹੈ, ਤੇ ਇਹ ਸ਼ੇਅਰ ਕਰਨੀ ਹੁੰਦੀ ਹੈ ਹਰੇਕ ਚੀਜ਼ ਹਨਾ। ਵੀ ਇਹਦਾ ਜਦੋਂ ਆਪਾਂ ਬਲੌਗ ਬਣਾਉਣ ਲੱਗ ਗਏ, ਇੱਥੇ ਆਪਾਂ ਪਰਦੇ ਕਾਹਦੇ ਰੱਖਾਂਗੇ? ਕਿਸੇ ਚੀਜ਼ ਦਾ ਪਰਦਾ ਨਹੀਂ ਹੁੰਦਾ। ਜੋ ਵੱਡੇ ਵੱਡੇ ਯੂਟਿਊਬਰ ਹੈ ਹਨਾ, ਉੱਥੇ ਵੀ ਜਾ ਕੇ ਦੇਖੋ, ਉਹ ਇੱਕ ਪੰਜ ਪੰਜ ਰੁਪਈਆਂ ਦੀ, ਦਸ ਦਸ ਰੁਪਈਆਂ ਦੀ ਕੁਛ ਚੀਜ਼ ਖਰੀਦਦੇ, ਉਹ ਵੀ ਸ਼ੇਅਰ ਕਰਦੇ ਗੱਲ। ਤੇ ਬਾਕੀ ਮੈਂ ਇੰਨੀ ਸਿਆਣੀ ਨਹੀਂ ਹੈਗੀ ਹਨਾ ਵੀ ਮੈਂ ਕੁਛ ਮੱਤਾਂ ਦੇ ਸਕਾਂ ਜਾਂ ਕਿਸੇ ਨੂੰ ਕੁਛ ਕਹਿ ਸਕਾਂ, ਪਰ ਮੈਨੂੰ ਇੱਥੇ ਦੁੱਖ ਲੱਗਾ ਵੀ ਅੰਮ੍ਰਿਤ ਭੈਣ ਮੇਰੇ ਵਾਸਤੇ ਬੋਲੀ, ਮੇਰੇ ਵਾਸਤੇ ਸਟੈਂਡ ਲਿਆ, ਤੁਸੀਂ ਸਾਰੇ ਜਣਿਆਂ ਨੇ ਹਨਾ ਉਹ ਭੈਣ ਨੂੰ ਇੰਨਾ ਨਾ ਕੁਛ ਬੋਲਿਆ। ਇਹ ਗਲਤ ਹੈ, ਐਂ ਨਹੀਂ ਬੋਲਣਾ ਚਾਹੀਦਾ। ਜਦੋਂ ਮੇਰੇ ਵਾਲੇ ਮੇਰੇ ਬਲੌਗ ਥੱਲੇ ਆ ਕੇ, ਠੀਕ ਹੈ, ਦੋ ਭੈਣਾਂ ਨੇ ਇੰਨੇ ਕੁ ਜ਼ਿਆਦਾ ਬੈਡ ਕਮੈਂਟ ਕਰੇ, ਇੰਨਾ ਕੁ ਜ਼ਿਆਦਾ ਮੈਨੂੰ ਹੇਟ ਕਰਿਆ, ਮੈਨੂੰ ਇਹ ਚੀਜ਼ ਦਾ ਅਹਿਸਾਸ ਕਰਾਇਆ ਗਿਆ ਵੀ ਤੂੰ ਕੁਛ ਵੀ ਨਹੀਂ ਹਨਾ, ਤੂੰ ਸਿਲਾਈ ਨਹੀਂ ਜਾਣਦੀ, ਤੂੰ ਕਢਾਈ ਨਹੀਂ ਜਾਣਦੀ, ਇਹ ਚੀਜ਼ ਕਹੀ ਗਈ ਮੈਨੂੰ। ਤੇ ਠੀਕ ਹੈ, ਮੈਂ ਚੁੱਪ ਕਰਕੇ ਹਨਾ ਉਹਦਾ ਵੀ ਕਮੈਂਟ ਸੁਣ ਲਿਆ ਭੈਣਾਂ ਦਾ, ਪਰ ਤੁਸੀਂ ਮੇਰੇ ਲਈ ਬੋਲੇ ਨਹੀਂ ਹਨਾ, ਜਮਾਂ ਵੀ ਕੋਈ ਭੈਣ ਨਹੀਂ ਮੇਰੇ ਹੱਕ 'ਚ ਬੋਲੀ। ਤੇ ਐਂ ਨਹੀਂ ਹੁੰਦਾ ਹਨਾ, ਜੇ ਉਹ ਭੈਣ ਨੇ ਇੱਕ ਮਤਲਬ ਇੰਨਾ ਵੀ ਕੁਛ ਗਲਤ ਨਹੀਂ ਕਿਹਾ ਹਨਾ। ਇਹ ਮੈਨੂੰ ਕਮੈਂਟ ਆਉਂਦੇ ਬੈਡ ਕਮੈਂਟ, ਤੂੰ ਤੂੰ ਕਰਕੇ ਬੋਲਦੇ ਆ। ਉਹ ਭੈਣ ਨੇ ਕਿਹਾ, ਲਖਵੀਰ ਭੈਣ, ਜਾ ਕੇ ਹਜੇ ਵੀ ਪਰਸੋਂ ਵਾਲੇ ਬਲੌਗ ਥੱਲੇ ਕਮੈਂਟ ਪਿਆ, ਜਾ ਕੇ ਪੜ੍ਹ ਲਓ। ਇੰਨਾ ਥੋੜ੍ਹੀ ਅਗਲੇ ਨੂੰ ਹਿਆ ਲਾਈਦਾ ਹੁੰਦਾ ਜਿਵੇਂ ਤੁਸੀਂ ਸਾਰੇ ਜਣੇ ਕਮੈਂਟਾਂ 'ਚ ਬੋਲਣ ਲੱਗ ਗਏ। ਮੇਰੇ ਲਈ ਕੋਈ ਸਟੈਂਡ ਨਹੀਂ ਲੈਂਦਾ ਹਨਾ। ਤੇ ਜਾਂ ਉਹਨਾਂ ਨੂੰ ਮੇਰੇ ਵਾਲੀ, ਮੈਂ ਕਹਿੰਦੀ ਮੇਰੇ ਵਾਲੀ ਥਾਂ ਤੇ ਕੋਈ ਦਸ ਦਿਨ ਆ ਕੇ ਦੇਖ ਲੇ ਕੋਈ ਵੀ ਭੈਣ ਹਨਾ, ਦਸ ਦਿਨ ਮੇਰੇ ਵਾਲੀ ਜਗ੍ਹਾ ਤੇ ਰਹਿ ਕੇ ਦੇਖੋ ਹਨਾ, ਵੀ ਮੇਰੀ ਜ਼ਿੰਦਗੀ ਜੀ ਕੇ ਦੇਖੋ ਵੀ ਮੇਰੀ ਜ਼ਿੰਦਗੀ ਕਿਵੇਂ ਦੀ ਹੈ ਹਨਾ, ਕਿਹੜੇ ਕਿਹੜੇ ਵਕਤਾਂ 'ਚੋਂ ਲੰਘੀ ਹੈ, ਮੈਂ ਕਿਵੇਂ ਆ ਹਨਾ। ਉਹ ਵਿਚਾਰੀ ਨੂੰ ਇੰਨਾ ਨਾ ਕੁਛ ਗਿਆ, ਉਹਨਾਂ ਨੇ ਵਿਚਾਰੀ ਨੇ ਇੱਕ ਸਿਰਫ ਇਸੇ ਗੱਲ ਕਰਕੇ ਵੀ ਰਮਨ ਵਾਸਤੇ ਸਟੈਂਡ ਕਿਉਂ ਲਿਆ ਹਨਾ। ਚਲੋ ਮੈਂ ਮੰਨਦੀ ਹਾਂ ਲਖਵੀਰ ਨਾਲ ਮੈਂ ਨਰਮਾ ਚੁਕਾਇਆ, ਮੇਰੀ ਭੈਣ ਹੈ, ਉਹਨੇ ਮੈਨੂੰ ਮੇਰਾ ਬਣਦਾ ਹੱਕ ਵੀ ਦੇਤਾ। ਮੈਨੂੰ ਕਹਿੰਦੀ ਵੀ ਲੈ ਰਮਨ ਪੈਸੇ ਹਨਾ, ਮੈਨੂੰ ਉਹਨੇ ਪੈਸੇ ਫੜਾਉਂਦੀ ਸੀ, ਮੈਂ ਨਹੀਂ ਫੜੇ, ਮੈਂ ਮੋੜ ਤੇ। ਮੈਂ ਕਿਹਾ ਲਖਵੀਰ ਮੈਨੂੰ ਪੈਸੇ ਨਹੀਂ ਚਾਹੀਦੇ, ਮੈਂ ਕਿਹਾ ਮੇਰੇ ਪੈਸੇ ਲੱਗ ਜਾਣਗੇ, ਤੇ ਮੈਂ ਕਿਹਾ ਤੂੰ ਨਾ ਮੈਨੂੰ ਆਹ ਜਿਹੜਾ ਮਤਲਬ ਕਢਾਈ ਕਰਕੇ ਵੀ ਮੈਨੂੰ ਇੱਕ ਸੂਟ ਲਿਆ ਕੇ ਉਹਦੇ 'ਤੇ ਮੈਂ ਵੀ ਮੋਟਾ ਸੂਟ ਸਰਦੀਆਂ ਵਾਲਾ ਸੂਟ ਲਿਆ ਕੇ ਉਹ 'ਤੇ ਕਢਾਈ ਕਰਦੀ ਮੈਨੂੰ, ਤੇ ਵੀ ਮੈਨੂੰ ਸੂਟ ਦੇ ਦੀ ਹੈ ਨਾ। ਉਹ ਵੀ ਪੈਸੇ ਮੇਰੇ ਮੈਨੂੰ ਪਤਾ ਘਰੇ ਮੈਂ ਕਦੇ ਸਾਬਣ ਚੱਕ ਲਈ ਭਾਂਡੇ ਮਾਂਜਣ ਵਾਲਿਆਂ, ਕਦੇ ਸ਼ੈਂਪੂ, ਮੈਂ ਹੀ ਲਾ ਦਿੰਦੀ ਹੁੰਦੀ ਪੈਸੇ। ਤੇ ਵੀ ਚਲੋ ਪੈਸੇ ਮੈਨੂੰ ਫੜਾਉਂਦੀ ਸੀ, ਮੈਂ ਨਹੀਂ ਫੜੇ। ਉਹ ਮੈਨੂੰ ਕਹਿੰਦੀ ਮੈਂ ਤੈਨੂੰ ਸੂਟ ਲਿਆ ਕੇ ਦੇਵਾਂਗੀ, ਸੂਟ ਲਿਆ ਕੇ ਮੈਂ ਤੈਨੂੰ ਵਧੀਆ ਕਢਾਈ ਕਰਕੇ ਆਪਦੇ ਹੱਥਾਂ ਨਾਲ ਫਿਰ ਮੈਂ ਤੈਨੂੰ ਸੂਟ ਦੇਵਾਂਗੀ। ਚਲੋ ਉਹਨੇ ਮੇਰਾ ਮਾਨ ਤਾਣ ਕਰਿਆ, ਸਾਡਾ ਕੋਈ ਫਰਕ ਨਹੀਂ ਦੋਨਾਂ ਭੈਣਾਂ ਦਾ ਹੈ ਨਾ। ਤੇ ਪਰ ਇੰਨਾ ਵੀ ਕਿਸੇ ਨੂੰ ਬੈਡ ਕਮੈਂਟ ਨਹੀਂ ਕਰਦੇ ਹੁੰਦੇ ਹੈ ਨਾ। ਚਲੋ ਉਹ ਵੀ ਆਪਣੇ ਵਰਗੀ ਭੈਣ ਹੈ, ਤੇ ਆਪਾਂ ਹੈ ਨਾ ਸਾਰੀਆਂ ਭੈਣਾਂ ਇੱਕ ਦੂਜੇ ਨੂੰ ਗਲਤ ਨਹੀਂ ਬੋਲਣਾ ਚਾਹੀਦਾ। ਮੈਂ ਕਹਿੰਦੀ ਹਾਂ ਆਪਾਂ ਰਲ ਮਿਲ ਕੇ ਰਹਿਣਾ ਚਾਹੀਦਾ ਸਾਰਿਆਂ ਨੂੰ, ਆਪਾਂ ਸਾਰੀਆਂ ਭੈਣਾਂ ਹੀ ਹੈ। ਤੇ ਮੈਨੂੰ ਨਹੀਂ ਪਤਾ ਉਹ ਅਮਰਤ ਭੈਣ ਆਪਣੇ ਤੋਂ ਵੱਡੀ ਹੈ ਜਾਂ ਛੋਟੀ ਹੈ, ਕਿਉਂਕਿ ਆਪਣੀ ਇੰਨੀ ਗੱਲ ਨਹੀਂ ਹੋਈ। ਵੈਸੇ ਵਿਚਾਰੇ ਉਹ ਕਮੈਂਟ ਕਰ ਦਿੰਦੇ ਆ, ਆਪਾਂ ਰਿਪਲਾਈ ਕਰਦੇ ਹਾਂ, ਤੇ ਐਂ ਨਹੀਂ ਹੁੰਦਾ ਹੈ ਨਾ। ਜੇ ਇੱਕ ਹੈ ਨਾ ਮੈਂ ਚਲੋ ਮੇਰੇ ਤੇ ਧੀਆਂ ਦੀ ਜ਼ਿੰਮੇਵਾਰੀ ਹੈ, ਜੇ ਮੇਰੇ ਵਾਸਤੇ ਉਹਨੇ ਸਟੈਂਡ ਲੈ ਲਿਆ ਭੈਣ ਨੇ, ਤੁਸੀਂ ਸਾਰੇ ਜਣਿਆਂ ਨੇ ਕਿੰਨਾ ਕੁਛ ਕਿਹਾ ਉਹਨੂੰ, ਐਂ ਨਹੀਂ ਬੋਲੀਦਾ ਹੁੰਦਾ ਭੈਣੋ ਕਿਸੇ ਨੂੰ ਵੀ। ਚਲੋ ਭੈਣ ਹੈ, ਫਿਰ ਕੀ ਹੋ ਗਿਆ ਜੇ ਮੇਰੀ ਧੀਆਂ ਦੀ ਮਾਂ ਦੀ ਉਹਨਾਂ ਨੇ ਸਟੈਂਡ ਲੈ ਲਿਆ ਹੈ ਨਾ। ਮੇਰੀ ਮੇ ਧੀਆਂ ਦੀ ਮਾਂ ਇੱਕ ਮੈਂ, ਮੇਰੇ ਲਈ ਸਟੈਂਡ ਲੈ ਲਿਆ ਉਹਨਾਂ ਨੇ, ਕੁਛ ਮੇਰੇ ਲਈ ਚੰਗਾ ਬੋਲਤਾ। ਵੈਸੇ ਤਾਂ ਮੈਨੂੰ ਸਾਰੇ ਹੈ ਨਾ, ਚਲੋ ਮੈਂ ਸਾਰੀਆਂ ਭੈਣਾਂ ਨੂੰ ਨਹੀਂ ਕਹਿੰਦੀ, ਵਿੱਚੋਂ ਸਾਰੀਆਂ ਕੁਛ ਬਹੁਤ ਜ਼ਿਆਦਾ ਭੈਣਾਂ ਸੋਹਣੇ ਕਮੈਂਟ ਕਰਦੇ ਆ, ਪਰ ਜਿੱਥੇ ਆ ਕੇ ਮੇਰੇ ਵਾਸਤੇ ਹੈ ਨਾ ਇੰਨਾ ਕੁ ਬੁਰਾ ਬੋਲਦੇ, ਮੇਰੇ ਲਈ ਕੋਈ ਸਟੈਂਡ ਨਹੀਂ ਲੈਂਦਾ ਹੈ ਨਾ, ਮੈਨੂੰ ਇੰਨਾ ਗਲਤ ਬੋਲਿਆ ਜਾਂਦਾ। ਪਰ ਉਹ ਭੈਣ ਨੇ ਸਿਰਫ ਇੱਕ ਇਹੀ ਗੱਲ ਕਹੀ ਹੈ। ਤੇ ਪਹਿਲਾਂ ਤਾਂ ਅਮਰਤ ਭੈਣ ਨੂੰ ਸਤਿ ਸ਼੍ਰੀ ਅਕਾਲ ਕਹਿੰਦੀ ਹਾਂ ਮੈਂ ਵੀ ਭੈਣੇ ਮੈਂ ਦੱਸਣਾ ਚਾਹੁੰਦੀ ਵੀ ਮੈਨੂੰ ਲਖਵੀਰ ਪੈਸੇ ਦਿੰਦੀ ਸੀ, ਮੈਂ ਉਹਨੂੰ ਪੈਸੇ ਮੋੜਤੇ। ਮੈਂ ਕਿਹਾ ਮੈਨੂੰ ਸੂਟ ਬਣਾ ਕੇ ਕਢਾਈ ਕਰਕੇ ਹੈ ਨਾ, ਜਿੱਦਾਂ ਮੈਂ ਕਿਹਾ ਤੂੰ ਆਪਦਾ ਸੂਟ ਤਿਆਰ ਕਰਿਆ ਉਸ ਤਰ੍ਹਾਂ ਮੈਨੂੰ ਸੂਟ ਤਿਆਰ ਕਰਕੇ ਦੇ ਦੀ। ਤੇ ਬਾਕੀ ਆਪਾਂ ਬਲੌਗ 'ਚ ਵੀ ਤੁਹਾਨੂੰ ਦੱਸਾਂਗੇ। ਤੇ ਵੀ ਐਵੇਂ ਦੀ ਗੱਲ ਨਹੀਂ ਹੈਗੀ ਹੈ ਨਾ ਵੀ ਜੇ ਹੁਣ ਮੰਨ ਕੇ ਚੱਲੋ ਮੇਰੇ ਤੇ ਘਰ, ਮੇਰੇ ਤੇ ਜ਼ਿੰਮੇਵਾਰੀ ਹੈ ਘਰ ਦੀ ਹੈ ਨਾ, ਜੇ ਹੁਣ ਮੈਂ ਕਿਸੇ ਚੀਜ਼ ਬਣਾ ਬੈਠੀ ਹਾਂ ਤਾਂ ਮੈਂ ਲਖਵੀਰ ਕਿਆਂ ਤੋਂ ਮੰਗ ਸਕਦੀ ਹਾਂ, ਜੇ ਮੇਰੇ ਕੋਲ ਪੈਸੇ ਹੈ ਨਹੀਂ ਉਹ ਵੀ ਮੈਂ ਮੰਗ ਸਕਦੀ ਹਾਂ ਹੈ ਨਾ। ਵੀ ਅੱਜ ਮੈਂ ਲਖਵੀਰ ਤੋਂ ਪੈਸੇ ਫੜ ਕੇ ਲਏ, ਮੈਂ ਵਾਧੂ ਵਾਰੀ ਰਣਵੀਰ ਤੋਂ ਪੈਸੇ ਫੜ ਲੈਂਦੀ ਜਦੋਂ ਮੇਰੇ ਕੋਲ ਹੁੰਦੇ ਨਹੀਂ। ਤੇ ਇਹ ਫਿਰ ਜਦੋਂ ਆਪਾਂ ਬਲੌਗਿੰਗ ਕਰਨ ਲੱਗ ਗਏ, ਜਦੋਂ ਹੁਣ ਮੈਨੂੰ ਪਤ ਤੁਸੀਂ ਹੁਣ ਮੇਰੀ ਗੱਲ ਸੁਣੋ, ਇੱਥੇ ਮੈਨੂੰ ਗਲਤ ਕਹਿ ਦਿਓ, ਜਦੋਂ ਪਤਾ ਮੈਂ ਲਖਵੀਰ ਨਾਲ ਨਰਮਾ ਚੁਗਾਈ ਜਾਂਦੀ ਹਾਂ, ਪਿੰਡ ਦੇ ਵੀ ਸਾਡੇ ਇਹ ਸੋਚਦੇ ਆ ਨਾ ਵੀ ਜਾਂ ਤਾਂ ਇਹਨੇ ਦਿਹਾੜੀ ਲਈ ਹੈ ਜਾਂ ਇਹਨੇ ਚੁਗਾਈ ਲਈ ਹੈ, ਕਿਉਂਕਿ ਜਦੋਂ ਅਲੱਗ-ਅਲੱਗ ਰਹਿੰਦੇ ਆ ਹੈ ਨਾ, ਮੈਨੂੰ ਮੇਰੇ ਬੱਚਿਆਂ ਦਾ ਫਿਕਰ ਹੈ, ਧੀਆਂ ਦਾ ਫਿਕਰ ਹੈ, ਲਖਵੀਰ ਨੂੰ ਆਪਦੇ ਮੁੰਡੇ ਦਾ ਫਿਕਰ ਹੈ, ਪਰ ਅਸੀਂ ਦਿਲੋਂ ਜੁੜੀਆਂ ਭੈਣਾਂ ਹੈ ਨਾ, ਬੱਚੇ ਸਾਡੇ ਏਕ ਹੀ ਆ ਹੈ ਨਾ। ਤੇ ਜਸ਼ਨ ਕਿਹੜਾ ਕੋਈ ਹੈ ਨਾ, ਮੈਂ ਮਾਸੀ ਆ ਉਹਦੀ, ਸਕੀਆਂ ਭੈਣਾਂ ਇੱਕ ਥਾਂ ਨਾਨਕੇ ਆ ਬੱਚਿਆਂ ਦੇ। ਪਰ ਵੀ ਪਿੰਡ ਦੇ ਲੋਕ ਵੀ ਇਹ ਚੀਜ਼ ਸੋਚਦੇ ਸੀਗੇ ਵੀ ਮਤਲਬ ਵੀ ਇਹ ਨਰਮਾ ਚੁਗਾ ਰਹੀ ਜਾਂ ਤਾਂ ਦਿਹਾੜੀ ਲਊਗੀ ਹੈ ਨਾ, ਹੋ ਸਕਦਾ ਚੁਗਾਈ ਲਊਗੀ, ਵੀ ਸਾਰੇ ਸੋਚਦੇ ਆ, ਪਰ ਐਂ ਨਹੀਂ ਹੁੰਦਾ ਹੈ ਨਾ ਵੀ ਇੰਨਾ ਜ਼ਿਆਦਾ ਬੈਡ ਕਮੈਂਟ ਨਹੀਂ ਕਰਦੇ ਹੁੰਦੇ ਕਿਸੇ ਨੂੰ। ਤੇ ਚਲੋ ਭੈਣ ਆਪਣੇ ਬਲੌਗ ਦੇਖਦੀ ਹੈ, ਤੇ ਬਾਕੀ ਸਤਿ ਸ਼੍ਰੀ ਅਕਾਲ ਭੈਣੇ ਹੈ ਨਾ, ਅਮਰਤ ਭੈਣੇ thank you, ਮੇਰੇ ਵਾਸਤੇ ਜ਼ਿੰਦਗੀ 'ਚ ਪਹਿਲੀ ਵਾਰ ਕਿਸੇ ਨੇ ਹੈ ਨਾ ਸਟੈਂਡ ਲੈਤਾ, thank you ਤੇ ਧੰਨਵਾਦ ਸਪੋਰਟ ਹੈ ਨਾ ਸਟੈਂਡ ਲੈਣ ਲਈ, ਤੇ ਸਪੋਰਟ ਕਰੋ ਭੈਣੇ ਆਪਣੇ ਚੈਨਲ ਨਾਲ। ਤੇ ਚਲੋ ਵੀ ਚਲੋ ਅਸੀਂ ਦੋਨੇ ਭੈਣਾਂ ਹਨਾ, ਜਦੋਂ ਬਲੌਗਿੰਗ ਕਰਦੇ ਹਾਂ ਆਪਾਂ ਹਰੇਕ ਚੀਜ਼ ਸ਼ੇਅਰ ਹੀ ਕਰਦੇ ਹਾਂ ਆਪਾਂ, ਇਹਦੇ 'ਚ ਕਿਹੜਾ ਕੋਈ ਪਰਦਾ ਹੁੰਦਾ ਹਨਾ। ਜਿਵੇਂ ਹੁਣ ਪਤਾ ਹੈ ਵੀ ਘਰੇ ਕੋਈ ਬੰਦਾ ਹੈ ਨਹੀਂ, ਲੇਡੀਜ਼ ਹੈ ਨਾ, ਵੀ ਘਰ ਦੀ ਜ਼ਿੰਮੇਵਾਰੀ ਸਾਰੀ ਆਪਦੇ 'ਤੇ ਆਈ ਪਈ ਹੈ, ਤਾਂ ਫਿਰ ਕੰਮ ਦਾ ਕੋਈ ਮਿਹਣਾ ਹੁੰਦਾ ਹੈ ਨਾ। ਜੇ ਮੈਂ ਉਹਨਾਂ ਦੇ ਖੇਤ ਲਖਵੀਰ ਕੇ ਦਿਹਾੜੀ ਵੀ ਕਰ ਲੈਂਦੀ ਫਿਰ ਕੋਈ ਮਿਹਣਾ ਥੋੜ੍ਹੀ ਹੁੰਦਾ। ਅਤੇ ਵੀ ਬੱਚੇ ਤਾਂ ਫਿਰ ਪਾਲਣੇ ਹੀ ਹੈ ਨਾ। ਅਤੇ ਕਹਿੰਦੇ ਹੁੰਦੇ ਮਿਹਨਤ ਦਾ ਕੋਈ ਡਰ ਨਹੀਂ ਹੁੰਦਾ ਹੈ ਨਾ, ਅਤੇ ਮੰਗਣਾ ਜਿਹੜਾ ਕਿਸੇ ਤੋਂ ਉਹਦਾ ਮਿਹਣਾ ਹੁੰਦਾ ਮੰਗਣ ਵਾਲੇ ਪੈਸਿਆਂ ਦਾ। ਮਿਹਨਤ ਕਹਿੰਦੇ ਦਸਾਂ ਨੌਹਾਂ ਦੀ ਕਿਰਤ ਹੁੰਦੀ ਜਿਹੜੀ, ਉਹਦਾ ਕੋਈ ਮਿਹਣਾ ਨਹੀਂ ਹੁੰਦਾ। ਜੇ ਮੈਂ ਮਤਲਬ ਜੇ ਦਿਹਾੜੀ 'ਤੇ ਵੀ ਜਾ ਵੜਦੀ ਹੈ ਨਾ ਤਾਂ ਉਹਦਾ ਵੀ ਕੋਈ ਚੱਕਰ ਵਾਲੀ ਗੱਲ ਨਹੀਂ। ਅਤੇ ਬਾਕੀ ਅਮਰਤ ਭੈਣੇ ਆਪਾਂ ਨੂੰ ਪੈਸੇ ਲਖਵੀਰ ਫੜਾਉਂਦੀ ਸੀ, ਮੈਂ ਉਹਨੂੰ ਕਹਿ ਤਾ ਮੈਨੂੰ ਸੂਟ ਲਿਆ ਕੇ ਵਧੀਆ ਮੋਟਾ 'ਤੇ ਕਢਾਈ ਕਰਕੇ ਦੇ ਦੀ। ਅਤੇ ਚਲੋ ਜੀ ਫਿਰ ਹੁਣ ਕਿਰਾ ਅਮਨ ਆਟਾ ਗੁੰਨੀ ਜਾਂਦੀ ਹੈ ਇੱਧਰ, ਅਤੇ ਅਮਨ ਆਪਣੀ ਮੱਝ ਨੇ ਕਿੰਨੀ ਭੈੜੀ ਕਰੀ ਆਪਣੇ ਨਾਲ। ਅੱਗੇ ਮੈਨੂੰ ਤਾਂ ਕਿਹਾ ਸੀ ਅਮਨ ਨੇ, ਕਹਿੰਦੀ ਰਹਿਣ ਦੇ ਲੱਤ ਬਾਂਹ ਤੋੜ ਦੂਗੀ, ਤੇ ਮੈਨੂੰ ਐ ਹੋ ਗਿਆ, ਮੈਂ ਕਿਹਾ ਧਾਰ ਕੱਢ ਲਿਓ। ਮੈਂ ਕਿਹਾ ਇਹ ਚੀਜ਼ ਕੀ ਹੈ, ਵੈਸੇ ਦੁੱਧ ਲਾ ਲਿਆ ਸੀ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਸਾਨੂੰ ਥੱਲੇ ਨਹੀਂ ਬੈਠਣ ਦਿੱਤਾ। ਤੇ ਇੱਕ ਹੋਰ ਚੀਜ਼, ਅਸੀਂ ਨਿਆਣਾ ਵੀ ਪਾਇਆ ਮੈਂਸ ਦੇ ਬੰਨ, ਸਾਡੇ ਨਿਆਣੇ ਨੇ ਵੀ ਕੁਝ ਨਹੀਂ ਕਰਿਆ ਬਾਈ, ਸਾਡੇ ਤਾਂ ਨਿਆਣੇ ਦੀ ਲੱਜ ਵੀ ਨਾ ਰੱਖੀ ਮੈਂਸ ਨੇ, ਐਡੀ ਚੰਦਰੀ ਹੈ। ਉਸ ਤਾਂ ਹੋ ਜਾਂਦਾ ਹਨਾ ਜਦੋਂ ਸੂਆ ਖਰਾਬ ਹੋ ਜੇ, ਕੱਟੀ ਮਰ ਗਈ ਸੀ ਤਾਂ ਕਰਕੇ ਝਾੜ ਤੇ ਪਾਉਣੀਆਂ ਮੈਸਾਂ ਬਹੁਤ ਔਖੀਆਂ। ਹੁਣ ਰਣਵੀਰ ਆਊਗਾ ਤੇ ਉਹੀ ਜਾ ਕੇ ਧਾਰ ਕੱਢੂਗਾ, ਤੇ ਅਸੀਂ ਤਾਂ ਹੁਣ ਭੈਣੇ ਰੋਟੀ ਖਾ ਲੈਂਦੇ ਹਾਂ ਬਣਾ ਕੇ ਹਨਾ ਵੀ ਅਮਨ। ਤੇ ਆਪਣੇ ਜਸ਼ਨ ਤੇ ਪ੍ਰੀ ਜਸ਼ਨ ਤੇ ਸੌਰੀ ਆਹ ਮਨਕੀਰਤ ਖੇਡਦੇ ਫਿਰਦੇ ਬਾਹਰ, ਤੇ ਪ੍ਰੀਤ ਆਪਣੀ ਆਈ ਨਹੀਂ ਹਨਾ, ਕਿਉਂਕਿ ਬੀਬੀ ਦਾ ਕਰਕੇ ਕਹਿੰਦੀ ਬੀਬੀ ਇਕੱਲੀ ਰਹਿ ਜੂਗੀ। ਤੇ ਬਾਕੀ ਫੇਰ ਹਨਾ ਕਦੇ ਛੁੱਟੀਆਂ ਇੱਕ ਦੋ ਵਾਰ ਐਤਵਾਰ ਦੀ ਹੋਈ ਆਪਾਂ ਪ੍ਰੀਤ ਨੂੰ ਮਿਲਾ ਕੇ ਲੈ ਜਾਂਗੇ। ਤੇ ਪੱਖਾ ਬੰਦ ਹੈ, ਇੰਨੀਆਂ ਮੱਖੀਆਂ ਖਾਈ ਜਾਂਦੀਆਂ ਸਾਨੂੰ ਤਾਂ। ਤੇ ਚਲੋ ਜੀ ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਹੈਂ
ਕਮਰੇ ਵਾਲਾ ਪੱਖਾ ਚੱਲੂਗਾ।
ਆਹ ਛੱਡਦੇ ਹਾਂ ਆਪਾਂ ਬਾਹਰਲਾ। ਤੇ ਬਾਕੀ ਜੀ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਰਿਓ ਜੀ ਕਮੈਂਟ ਹਨਾ। ਤੇ ਕਿਉਂਕਿ ਹੁਣ ਅਪਲੋਡਿੰਗ ਤੇ ਲਾਉਂਗੀ ਵੀਡੀਓ, ਕਿਤੇ ਜਾ ਕੇ ਤੁਹਾਡੇ ਕੋਲ ਸੱਤ ਸਾਢੇ ਸੱਤ ਆਊਗੀ, ਕਿਉਂਕਿ ਇੱਥੇ ਮਤਲਬ ਨੈਟਵਰਕ ਬਹੁਤ ਘੱਟ ਹੈ, ਫਾਈਵ ਜੀ ਦੇ ਨੈਟਵਰਕ ਹੈ ਨਹੀਂ, ਫੋਰ ਜੀ ਹੈ। ਫੋਰ ਜੀ ਤੇ ਫਿਰ ਤੁਹਾਨੂੰ ਪਤਾ ਵੀਡੀਓ ਨਹੀਂ ਪੈਂਦੀ। ਤੇ ਚਲੋ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਬਾਕੀ ਜੀ ਕਿਸੇ ਭੈਣ ਨੂੰ ਹਨਾ ਮੇਰਾ ਮਤਲਬ ਇਹ ਰਿਪਲਾਈ ਗਲਤ ਲੱਗਿਆ ਤੇ ਸੌਰੀ ਹਨਾ, ਵੀ ਗੁੱਸਾ ਨਾ ਕਰਿਓ। ਵੈਸੇ ਮੈਂ ਉਹ ਭੈਣ ਵਾਸਤੇ ਬੋਲੀ ਆ ਵੀ ਚਲੋ ਉਹਨੇ ਵੀ ਕੁਛ ਐਡੀ ਵੱਡੀ ਗੱਲ ਨਹੀਂ ਕਹੀ ਹਨਾ, ਜਿੱਡੀ ਕੁ ਆਪਾਂ ਗੱਲ ਆਪਾਂ ਬਣਾ ਲਈ। ਤੇ ਚਲੋ ਜੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਸਾਰਿਆਂ ਨੂੰ।